ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਦਰਬਾਰ ਵਾਲੇ ਖੈਮੇ ਅੰਦਰ ਸਾਹਿਬ ਦੇਵਾ ਅੰਮ੍ਰਿਤ ਵੇਲੇ ਤੋਂ ਪਾਠ ਕਰ ਰਹੀ ਸੀ। ਮਾਧੋਦਾਸ ਆਪਣੇ ਖਾਸ ਚੇਲਿਆਂ ਅਤੇ ਵੈਦ ਨਾਲ ਗੁਰੂ ਗੋਬਿੰਦ ਸਿੰਘ ਕੋਲ ਸੀ। ਵੈਦ ਨੇ ਪੱਟੀ ਦੇ ਆਸ-ਪਾਸ ਪੂਰੇ ਧਿਆਨ ਨਾਲ ਜਾਂਚ ਕੀਤੀ। ਲਹੂ ਦਾ ਰਿਸਣਾ ਬਿਲਕੁਲ ਬੰਦ ਸੀ। ਗੁਰੂ ਦੇ ਚਿਹਰੇ ਵੱਲ ਤੱਕਿਆ ਜਾਪਦਾ ਸੀ ਕਿ ਗੁਰੂ ਹੁਣ ਪੂਰੇ ਹੌਸਲੇ ਵਿੱਚ ਹਨ। ਮਾਧੋਦਾਸ ਨੇ ਆਉਂਦਿਆਂ ਹੀ ਪੁੱਛਿਆ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ? ਚੜ੍ਹਦੀ ਕਲਾ 'ਚ ਹਾਂ, ਗੁਰੂ ਨੇ ਮੁਸਕਰਾਉਣ ਦਾ ਯਤਨ ਕਰਦਿਆਂ ਕਿਹਾ ਸੀ। ਪਰਮਾਤਮਾ ਭਲੀ ਕਰੇਗਾ, ਮਾਧੋਦਾਸ ਨੇ ਸੁੱਖ ਦਾ ਸਾਹ ਲੈਂਦਿਆਂ ਕਿਹਾ। ਅਸੀਂ ਗੁਰੂ ਦਰਬਾਰ ਜਾਵਾਂਗੇ ਕੁਝ ਸਮੇਂ ਲਈ, ਗੁਰੂ ਨੇ ਕਿਹਾ। ਆਪ ਬਿਲਕੁਲ ਹੁਲ-ਜੁਲ ਨਹੀਂ ਕਰਨੀ, ਵੈਦ ਨੇ ਕਿਹਾ। ਉੱਥੇ ਤਾਂ ਜਾਣਾ ਹੀ ਪਵੇਗਾ, ਮਾਧੋਦਾਸ ਖਾਤਰ ਗੁਰੂ ਦਰਬਾਰ ਜਾਣਾ ਲਾਜ਼ਮੀ ਹੈ। ਬੋਲਦਿਆਂ ਗੁਰੂ ਦੇ ਸ਼ਬਦ ਟੁੱਟ ਰਹੇ ਸਨ। ਆਪ ਦਾ ਜ਼ਿਆਦਾ ਬੋਲਣਾ, ਜ਼ਿਆਦਾ ਹਿੱਲਣਾ-ਜੁਲਣਾ ਅਤੇ ਜ਼ਿਆਦਾ ਲੋਕਾਂ ਨੂੰ ਮਿਲਣਾ ਜ਼ਖਮ ਦੇ ਜਲਦੀ ਰਾਜ਼ੀ ਹੋਣ ਵਿੱਚ ਬਾਧਾ ਬਣਾਵੇਗਾ, ਵੈਦ ਨੇ ਸਮਝਾਇਆ। ਇੱਕ ਵਾਰ ਗੁਰੂ ਦਰਬਾਰ ਜਾਣਾ ਜ਼ਰੂਰੀ ਹੈ, ਫਿਰ ਆਪ ਜੈਸੇ ਕਹੋਗੇ ਆਪਣੇ ਨਿਵਾਸ ਵਿੱਚੋਂ ਬਾਹਰ ਨਹੀਂ ਜਾਵਾਂਗੇ, ਗੁਰੂ ਨੇ ਜ਼ੋਰ ਦੇ ਕੇ ਕਿਹਾ। ਵੈਦ ਚੁੱਪ ਹੋ ਗਿਆ, ਪਰ ਉਸ ਕੋਲੋਂ ਰਿਹਾ ਨਾ ਗਿਆ। ਕੁਝ ਦੇਰ ਬਾਅਦ ਬੋਲਿਆ, ਇੰਨਾ ਜ਼ਰੂਰ ਖਿਆਲ ਰੱਖਣਾ, ਨਾ ਦੂਸਰੇ ਦੀ ਮਦਦ ਬਿਨਾਂ ਉੱਠਣਾ ਹੈ ਤੇ ਨਾ ਹੀ ਤੁਰਨਾ ਹੈ। ਠੀਕ ਹੈ। ਜ਼ਖਮ ਦੀ ਪੱਟੀ ਨੂੰ ਪੋਲਾ-ਪੋਲਾ ਸਹਿਲਾਉਂਦਿਆਂ ਗੁਰੂ ਨੇ ਫਿਰ ਚਿਹਰੇ ਉੱਪਰ ਮੁਸਕਾਨ ਲਿਆਉਂਦਿਆਂ ਕਿਹਾ। ਉਸ ਵੇਲੇ ਪਹਿਰੇਦਾਰ ਸਿੰਘ ਨੇ ਅੰਦਰ ਝਾਕਦਿਆਂ ਕਿਹਾ, ਗੁਰੂ ਜੀਓ, ਜਥੇਦਾਰ ਆਏ ਨੇ। ਗੁਰੂ ਨੇ ਸਹਿਮਤੀ ਦਿੱਤੀ ਤਾਂ ਬਾਬਾ ਬਿਨੋਦ ਸਿੰਘ, ਕਾਨ੍ਹ ਸਿੰਘ, ਬਾਜ ਸਿੰਘ ਤੇ ਭਾਈ ਮਣੀ ਸਿੰਘ ਅੰਦਰ ਲੰਘ ਆਏ। ਕੁਝ ਦੇਰ ਬਾਅਦ ਗੁਰੂ ਦੇ ਤੰਬੂ ਅੱਗੇ ਸਿੰਘ ਜੁੜਨ ਲੱਗੇ, ਪਰ ਗੁਰੂ ਦੇ ਹੁਕਮ ਨਾਲ ਕਿਸੇ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ। ਸਿੰਘ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ। ਉਹ ਪਹਿਰੇਦਾਰਾਂ ਨੂੰ ਬਾਰ-ਬਾਰ ਪੁੱਛਣ ਲੱਗੇ, ਗੁਰੂ ਜੀ ਕਿਸ ਹਾਲਤ ਵਿੱਚ ਹਨ? ਸਾਨੂੰ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ? ਅਸੀਂ ਗੁਰੂ ਦੇ ਦਰਸ਼ਨ ਕਰਨੇ ਹਨ, ਸਾਨੂੰ ਇੱਕ ਵਾਰ ਵੇਖ ਲੈਣ ਦਿਓ, ਅਸੀਂ ਵੇਖ ਕੇ ਚੁੱਪਚਾਪ ਵਾਪਸ ਮੁੜ ਆਵਾਂਗੇ। ਗੁਰੂ ਦਰਬਾਰ ਚੱਲਣ ਲਈ ਕਿਹਾ ਹੈ ਗੁਰੂ ਜੀ ਨੇ, ਉਹ ਉੱਥੇ ਹੀ ਦਰਸ਼ਨ ਦੇਣਗੇ। ਪਹਿਰੇਦਾਰ ਕਹਿ ਕਹਿ ਕੇ ਥੱਕ ਗਿਆ, ਪਰ ਸਿੰਘ ਤੰਬੂ ਦੇ ਬਾਹਰ ਹੀ ਖੜ੍ਹੇ ਰਹੇ। ਸਾਨੂੰ ਦੱਸ ਤਾਂ ਦੇਵੋ ਅੰਦਰ ਕੀ ਹੋ ਰਿਹਾ ਹੈ, ਸਿੰਘ ਦੁਖੀ ਹੋ ਕੇ ਪੁੱਛਦੇ ਨੇ। ਪਹਿਰੇਦਾਰ ਖੁਦ ਨਹੀਂ ਜਾਣਦੇ ਸਨ, ਸਿੰਘਾਂ ਨੂੰ ਕੀ ਦੱਸਦੇ। ਇੰਨੇ ਵਿੱਚ ਬਾਬਾ ਬਿਨੋਦ ਸਿੰਘ ਬਾਹਰ ਆਇਆ। ਸਿੰਘਾਂ ਨੂੰ ਸ਼ਾਂਤ ਰਹਿਣ ਲਈ ਕਿਹਾ ਤੇ ਸਭ ਨੂੰ ਗੁਰੂ ਦਰਬਾਰ ਚੱਲਣ ਵਾਸਤੇ ਆਖਿਆ।
ਪਿੱਛੇ ਹੀ ਬਾਜ ਸਿੰਘ ਅਤੇ ਕਾਹਨ ਸਿੰਘ ਗੁਰੂ ਨੂੰ ਸਹਾਰਾ ਦੇਣ ਲਈ ਬਾਹਰ ਲੈ ਆਏ। ਸਿੰਘ ਪਹਿਲਾਂ ਝੁਕੇ, ਫਿਰ ਖੁਸ਼ੀ ਵਿੱਚ ਜੈਕਾਰੇ ਛੱਡੇ ਗਏ। ਫਿਰ ਮਾਧੋਦਾਸ ਬਾਹਰ ਨਿਕਲਿਆ ਤਾਂ ਉਸ ਨੂੰ sikhi ਬਾਣੇ ਵਿੱਚ ਸਜਿਆ ਵੇਖ ਕੇ ਸਿੰਘ ਹੈਰਾਨ ਰਹਿ ਗਏ। ਸਿੰਘਾਂ ਵਿੱਚ ਫਿਰ ਜੈਕਾਰਾ ਗੂੰਜਿਆ। ਇੱਕ ਸਿੰਘ ਦੇ ਮੂੰਹੋਂ ਨਿਕਲਿਆ, ਸਾਵੇਂ ਗੁਰੂ। ਪੂਰਾ ਕਾਫਲਾ ਗੁਰੂ ਦਰਬਾਰ ਵਾਲੇ ਤੰਬੂ ਵਿੱਚ ਆ ਬੈਠਾ। ਸਾਹਿਬ ਦੇਵਾ ਅਜੇ ਵੀ ਗੁਰੂ ਗ੍ਰੰਥ ਦਾ ਪਾਠ ਕਰ ਰਹੀ ਸੀ। ਮਾਧੋਦਾਸ ਨੂੰ ਖਾਲਸੇ ਦੇ ਭੇਸ ਵਿੱਚ ਵੇਖ ਕੇ ਉਹ ਵੀ ਹੈਰਾਨ ਹੋਈ। ਗੁਰੂ ਜੀ ਨੂੰ ਜਿਸ ਤਰ੍ਹਾਂ ਬਾਜ ਸਿੰਘ ਅਤੇ ਕਾਹਨ ਸਿੰਘ ਸਹਾਰਾ ਦੇ ਕੇ ਲਈ ਆ ਰਹੇ ਸਨ ਤੇ ਫਿਰ ਜਿਸ ਤਰ੍ਹਾਂ ਗੁਰੂ ਨੇ ਬੈਠਣ ਲੱਗਿਆ ਜ਼ਖਮ ਦੀ ਪੀੜ ਨੂੰ ਜਰਿਆ, ਸਾਹਿਬ ਦੇਵਾ ਤੋਂ ਗੁੱਝਾ ਨਾ ਰਿਹਾ। ਭਾਈ ਰਾਮ ਸਿੰਘ ਨੇ ਗੁਰੂ ਦੇ ਲਾਗੇ ਬਹਿੰਦਿਆਂ ਹੌਲੀ ਜਿਹੀ ਕਿਹਾ, ਤੁਸਾਂ ਦੇ ਹੁਕਮਾਂ ਅਨੁਸਾਰ ਅੰਮ੍ਰਿਤਪਾਨ ਤਿਆਰ ਹੋ ਗਿਆ ਹੈ। ਗੁਰੂ ਜੀ ਪੰਜ ਸਿੰਘ ਪੰਜ ਪਿਆਰਿਆਂ ਦੇ ਰੂਪ ਵਿੱਚ ਸਜੇ ਬੈਠੇ ਨੇ। ਫਿਰ ਪੂਰੀ ਸਿੰਘ ਮਰਿਆਦਾ ਅਨੁਸਾਰ ਮਾਧੋਦਾਸ ਨੂੰ ਅੰਮ੍ਰਿਤ ਛਕਾਇਆ ਗਿਆ। ਸਿੰਘ ਚੁੱਪਚਾਪ ਇਹ ਚਮਤਕਾਰ ਵੇਖ ਰਹੇ ਸਨ। ਸਾਹਿਬ ਦੇਵਾ ਨੇ ਮਾਧੋਦਾਸ ਦਾ ਨਾਮਕਰਨ ਕਰਨ ਲਈ ਗੁਰੂ ਗ੍ਰੰਥ ਵਿੱਚੋਂ ਵਾਕ ਲਿਆ। ਪਹਿਲਾ ਅੱਖਰ ਗੱਗਾ ਨਿਕਲਿਆ ਤਾਂ ਗੁਰੂ ਗੋਬਿੰਦ ਸਿੰਘ ਨੇ ਕਿਹਾ, ਅੱਜ ਤੋਂ ਮਾਧੋਦਾਸ ਬੈਰਾਗੀ ਦਾ ਨਾਮ ਗੁਰਬਖਸ਼ ਸਿੰਘ ਹੈ। ਇਹ ਹੁਣ ਗੁਰੂ ਦੇ ਲੜ ਲੱਗ ਗਿਆ ਹੈ। ਅੱਜ ਤੋਂ ਇਸ ਦਾ ਬੈਰਾਗੀ ਜੀਵਨ ਸਮਾਪਤ ਹੁੰਦਾ ਹੈ। ਗੁਰਬਖਸ਼ ਸਿੰਘ ਬਣੇ ਮਾਧੋਦਾਸ ਨੇ ਗੁਰੂ ਗ੍ਰੰਥ ਅੱਗੇ ਮੱਥਾ ਟੇਕਿਆ, ਫਿਰ ਖੜ੍ਹਾ ਹੋ ਕੇ ਸਿੰਘਾਂ ਵੱਲ ਹੱਥ ਜੋੜ ਕੇ ਕਿਹਾ, ਮੈਂ ਗੁਰੂ ਦਾ ਬੰਦਾ ਹਾਂ। ਜੋਸ਼ ਵਿੱਚ ਆਣ ਕੇ ਸਿੰਘਾਂ ਨੇ ਪੰਜ ਜੈਕਾਰੇ ਛੱਡ ਕੇ ਮਾਧੋਦਾਸ ਨੂੰ ਆਪਣੇ ਖਾਲਸਾ ਪੰਥ ਵਿੱਚ ਸ਼ਾਮਲ ਕਰ ਲੈਣ ਦੀ ਮੋਹਰ ਲਗਾ ਦਿੱਤੀ। ਸੰਗਤ ਉੱਠਣ ਲੱਗੀ ਤਾਂ ਗੁਰੂ ਨੇ ਹੱਥ ਦੇ ਇਸ਼ਾਰੇ ਨਾਲ ਸਭਨਾਂ ਨੂੰ ਰੁਕਣ ਲਈ ਕਿਹਾ। ਸੰਗਤ ਫਿਰ ਬੈਠ ਗਈ। ਖਾਲਸਾ ਜੀ, ਗੁਰੂ ਬੋਲਣ ਲੱਗੇ ਤਾਂ ਬੈਰਾਗੀ ਮਾਧੋਦਾਸ ਘਬਰਾ ਕੇ ਤੇਜ਼ੀ ਨਾਲ ਗੁਰੂ ਪਾਸ ਗਿਆ ਤੇ ਦੋਵੇਂ ਹੱਥ ਜੋੜ ਕੇ ਕਿਹਾ, ਨਹੀਂ ਗੁਰੂ ਜੀ, ਆਪ ਲਈ ਬੋਲਣਾ, ਹਿਲਣਾ ਜੁਲਣਾ ਸਖਤ ਮਨ੍ਹਾ ਹੈ। ਸਿੰਘਾਂ ਨੂੰ ਵੀ ਜੋ ਵੀ ਆਖਣਾ ਹੈ ਕੁਝ ਦਿਨਾਂ ਬਾਅਦ ਕਹਿਣਾ। ਨਵੇਂ ਸਿੰਘ ਸਜੇ ਬੈਰਾਗੀ ਦੀ ਇਸ ਹਰਕਤ ਉੱਪਰ ਸਿੰਘ ਬੜੇ ਹੈਰਾਨ ਹੋਏ। ਉਹਨਾਂ ਲਈ ਇਹ ਅਲੌਕਿਕ ਗੱਲ ਸੀ। ਗੁਰੂ ਜੀਆਂ ਨੂੰ ਕੋਈ ਇਸ ਤਰ੍ਹਾਂ ਵੀ ਰੋਕ ਨਹੀਂ ਸਕਦਾ ਸੀ। ਫਿਰ ਮਾਧੋਦਾਸ ਦੇ ਕਹਿਣ ਤੇ ਸਿੰਘ ਸਹਾਰਾ ਦੇ ਕੇ ਗੁਰੂ ਨੂੰ ਉਸਦੇ ਖੈਮੇ ਵਿੱਚ ਲੈ ਗਏ। ਕੁਝ ਦੇਰ ਬਾਅਦ ਸਾਹਿਬ ਦੇਵਾ ਵੀ ਗੁਰੂ ਗ੍ਰੰਥ ਦਾ ਸੁੱਖ ਆਸਣ ਕਰਕੇ ਗੁਰੂ ਦੇ ਕੋਲ ਚਲੀ ਗਈ। ਉਸ ਵੇਲੇ ਗੁਰੂ ਤਕੀਏ ਉੱਪਰ ਸਿਰ ਰੱਖ ਕੇ ਸਿੱਧੇ ਲੇਟ ਗਏ ਸਨ। ਵੈਦ ਗੁਰੂ ਜੀ ਦੀ ਪੱਟੀ ਨੂੰ ਖੋਲ੍ਹਣ ਲੱਗਾ ਹੋਇਆ ਸੀ। ਭਾਈ ਧਰਮ ਸਿੰਘ ਅਤੇ ਦਇਆ ਸਿੰਘ ਵੀ ਅੰਦਰ ਆ ਗਏ। ਸਭ ਉਦਾਸ ਜਿਹੇ ਗੁਰੂ ਵੱਲ ਤੱਕਣ ਲੱਗੇ। ਵੈਦ ਨੇ ਜ਼ਖਮ ਸਾਫ਼ ਕੀਤਾ, ਚੰਗੀ ਤਰ੍ਹਾਂ ਮੱਲ੍ਹਮ ਲਗਾਈ।
ਫਿਰ ਨਵੀਂ ਪੱਟੀ ਬੰਨ੍ਹਦਿਆਂ ਕਿਹਾ, ਪਰਮਾਤਮਾ ਦੀ ਕਿਰਪਾ ਨਾਲ ਸਭ ਠੀਕ ਹੈ, ਜਲਦੀ ਹੀ ਗੁਰੂ ਤੰਦਰੁਸਤ ਹੋ ਜਾਣਗੇ। ਗਰਮ ਦੁੱਧ ਵਿੱਚ ਹਲਦੀ ਮਿਲਾ ਕੇ 2 ਵਾਰ ਪਿਲਾਇਓ। ਮਾਧੋਦਾਸ ਨੇ ਗੁਰੂ ਨੂੰ ਕਿਹਾ, ਮਾਧੋਦਾਸ। ਗੁਰੂ ਨੇ ਸਿਰ ਨੂੰ ਜਰਾ ਕੁ ਝਟਕਾ ਦਿੱਤਾ, ਜਿਵੇਂ ਅੱਕ ਗਏ ਹੋਣ। ਫਿਰ ਬੁੱਲ੍ਹਾਂ ਵਿੱਚ ਹੀ ਮੁਸਕਰਾਉਂਦਿਆਂ ਕਿਹਾ, ਗੁਰਬਖਸ਼ ਸਿੰਘ, ਇਹ ਸਭ ਆਪ ਜੈਸੇ ਗਿਆਨਵਾਨ ਪੁਰਸ਼ਾਂ ਔਰ ਸਿੰਘਾਂ ਦੇ ਪਿਆਰ ਸਦਕਾ ਹੈ। ਅਸੀਂ ਜਲਦੀ ਰਾਜੀ ਹੋ ਕੇ ਆਪਣੇ ਸੁਪਨੇ ਸੱਚ ਕਰਨੇ ਹਨ। ਸੂਬਾ ਸਰਹਿੰਦ। ਗੁਰਬਖਸ਼ ਸਿੰਘ ਨੇ ਹੱਥ ਦੇ ਇਸ਼ਾਰੇ ਨਾਲ ਬੋਲਣ ਤੋਂ ਮਨ੍ਹਾ ਕੀਤਾ। ਗੁਰੂ ਚੁੱਪ ਹੋ ਗਏ, ਅੱਖਾਂ ਮੀਟ ਲਈਆਂ। ਸਾਰੇ ਪੋਲੇ ਪੈਰੀਂ ਇੱਕ ਇੱਕ ਕਰਕੇ ਤੰਬੂ ਵਿੱਚੋਂ ਬਾਹਰ ਜਾਣ ਲੱਗੇ। ਮਾਧੋਦਾਸ ਉੱਠਣ ਲੱਗਿਆ ਤਾਂ ਗੁਰੂ ਅੱਖਾਂ ਬੰਦ ਕਰੀ ਹੀ ਹੌਲੀ ਜਿਹੀ ਫੁਸਫੁਸਾਏ, ਗੁਰਬਖਸ਼ ਸਿੰਘ। ਗੁਰਬਖਸ਼ ਸਿੰਘ ਰੁਕ ਗਿਆ। ਸਿੰਘਾਂ ਦੇ ਯੁੱਧ ਅਭਿਆਸ ਵਿੱਚ ਨਾਗਾ ਨਹੀਂ ਪੈਣਾ ਚਾਹੀਏ। ਨਹੀਂ ਪਏਗਾ ਗੁਰੂ ਜੀ, ਗੁਰਬਖਸ਼ ਸਿੰਘ ਨੇ ਵਿਸ਼ਵਾਸ ਦਿਵਾਇਆ। ਮੈਂ ਉਧਰ ਹੀ ਚੱਲਿਆ ਹਾਂ, ਆਪ ਬਿਲਕੁਲ ਹਿੱਲਣਾ ਨਹੀਂ। ਸਹਾਰੇ ਬਿਨਾਂ ਨਾ ਬੈਠਣਾ ਹੈ, ਨਾ ਉੱਠਣਾ ਹੈ, ਨਾ ਪਾਸਾ ਬਦਲਣਾ ਹੈ। ਆਖ ਕੇ ਗੁਰਬਖਸ਼ ਸਿੰਘ ਬਣਿਆ ਮਾਧੋਦਾਸ ਸਿੰਘਾਂ ਨੂੰ ਯੁੱਧ ਅਭਿਆਸ ਕਰਵਾਉਣ ਚਲਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਸਾਡੀ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਉੱਪਰ ਅੱਜ ਦੀ ਵੀਡੀਓ ਕਿ ਕਿਵੇਂ ਮਾਧੋਦਾਸ ਬੈਰਾਗੀ ਤੋਂ ਉਹਨਾਂ ਦਾ ਨਾਮ ਹਟ ਕੇ ਗੁਰਬਖਸ਼ ਸਿੰਘ ਪਿਆ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਬਾਬਾ ਬੰਦਾ ਸਿੰਘ ਜੀ ਦਾ ਬਾਕੀ ਦਾ ਇਤਿਹਾਸ ਸੁਣਨ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।